ਸਤਿ ਸ਼੍ਰੀ ਅਕਾਲ ਜੀ। ਅੱਜ ਉਹ ਸ਼ਹੀਦਾਂ ਦੀ ਧਰਤੀ ਤੇ ਖੜੇ ਹਾਂ ਜਿੱਥੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਸ਼ਹਾਦਤ ਹੋਈ ਸੀ। ਉਸ ਦਵਾਰ ਦੇ ਸਾਹਮਣੇ ਖੜੇ ਹਾਂ ਇਸ ਟਾਈਮ fatehgarh sahib ਦੇ, ਜਿੱਥੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਮੱਥਾ ਟੇਕਣ ਆਈ ਹੋਈ ਹੈ, ਦਰਸ਼ਨ ਕਰਨ ਆਈ ਹੋਈ ਹੈ। ਅੱਜ ਨਗਰ ਕੀਰਤਨ ਵੀ ਇੱਥੇ ਸਜਾਏ ਗਏ ਨੇ। ਇਹ ਧਰਤੀ ਉਹੀ ਧਰਤੀ ਆ ਜਿੱਥੇ ਕਿਹਾ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਆ, ਜਿੱਥੇ ਇੰਨੇ ਸਿੱਕੇ ਦੇ ਕੇ ਸ਼ਹਾਦਤਾਂ ਦਵਾਈਆਂ ਗਈਆਂ ਗੁਰੂ ਮਹਾਰਾਜ ਦੇ ਸੰਸਕਾਰ ਲਈ, ਜਿਹੜੇ ਬੱਚੇ ਸੀਗੇ ਉਹਨਾਂ ਦੇ ਸੰਸਕਾਰ ਲਈ। ਇਹ ਉਹ ਧਰਤੀ ਆ। ਇੱਥੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਦਰਸ਼ਨ ਦਿਦਾਰੇ ਕਰਨ ਆਈ ਹੋਈ ਹੈ, ਇੱਥੇ ਮੱਥਾ ਟੇਕਣ ਆਈ ਹੋਈ ਆ। ਇਸ ਸਥਾਨ ਦੇ ਉੱਤੇ ਜੇ ਅਸੀਂ ਚਾਰੇ ਤਰਫ ਦੇਖੀਏ ਸੰਗਤ ਹੈ, ਕੇਸਰੀਆਂ ਦਸਤਾਰਾਂ ਨੇ ਸਿਰਾਂ ਦੇ ਉੱਤੇ, ਸਾਰੀ ਸੰਗਤ ਦਰਸ਼ਨਾਂ ਲਈ ਆਈ ਹੋਈ ਆ। ਇੱਥੇ ਪਿੱਛੇ ਸਾਡੇ ਗੁਰੂ ਘਰ ਆ, ਉਸ ਗੁਰੂ ਘਰ ਦੇ ਦਰਸ਼ਨਾਂ ਲਈ ਅੱਜ ਸੰਗਤ ਜਿਹੜੀ ਨਤਮਸਤਕ ਆਈ ਹੈ। ਜੈਕਾਰੇ ਲੱਗ ਰਹੇ ਨੇ। ਸਾਹਮਣੇ ਦਵਾਰ ਹੈ fatehgarh sahib, Sirhind ਦੇ ਕੋਲ ਸ੍ਰੀ ਗੁਰੂ fatehgarh sahib ਆ। ਬਾਬਾ ਬੰਦਾ ਸਿੰਘ ਬਹਾਦਰ ਇਹ ਗੇਟ ਹੈ। ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਸ਼ੁਰੂ ਹੋ ਜਾਂਦਾ ਤੇ ਗੁਰਦੁਆਰੇ ਦੇ ਵਿੱਚ ਉਹੀ ਦੀਵਾਰ ਹੈ ਜਿੱਥੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ 9 ਸਾਲ ਦੀ ਤੇ 11 ਸਾਲ ਦੀ ਉਮਰ ਦੇ ਵਿੱਚ ਸਾਡੇ ਬਾਬਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਚਿਣਿਆ ਗਿਆ ਸੀ। ਇਹ ਉਸ ਥਾਂ ਦੇ ਉੱਤੇ ਅੱਜ ਲੋਕ ਨਤਮਸਤਕ ਹੋਣ ਆਏ ਹੋਏ ਨੇ ਤੇ ਬਾਕੀ ਹੋਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਦਿਦਾਰੇ ਕਰਾਵਾਂਗੇ ਇੱਥੋਂ ਦੇ। ਧੰਨਵਾਦ ਜੀ।
ਟਾਈਮ ਗੁਰਦੁਆਰਾ ਸ਼੍ਰੀ fatehgarh sahib ਤੋਂ ਸ਼ੁਰੂ ਹੋ ਕੇ ਜਿਹੜਾ ਨਗਰ ਕੀਰਤਨ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਜਾਣਾ ਸੀ। ਉੱਥੇ ਦੀ ਮੌਕੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਪਾਲਕੀ ਸਾਹਿਬ ਦੀ ਜੇ ਕਹੀਏ ਵੀ ਸਾਡੇ ਮੂਹਰੇ ਉਹ ਜਾ ਰਹੀ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਦਰਸ਼ਨ ਕਰਨ ਆਈ ਹੋਈ ਹੈ, ਦਰਸ਼ਨ ਕਰ ਰਹੀ ਹੈ। ਕੇਸਰੀਆਂ ਪੱਗਾਂ ਤੇ ਝੂਲ ਤੇ ਨਿਸ਼ਾਨ ਹਨਾ, ਇਹ ਜਿਹੜੀ ਪੰਜਾਬ ਦਾ ਜਿਹੜਾ ਇਹ ਦ੍ਰਿਸ਼ ਹੈ ਤੁਸੀਂ ਅੱਜ ਇੱਥੇ ਦੇਖ ਰਹੇ ਹੋ fatehgarh sahib ਦੀ ਧਰਤੀ ਤੋਂ। ਜਿਹੜੇ ਉਹ ਸਾਡੇ ਬਾਬੇ ਜਿਹੜੀ ਛੋਟੀਆਂ ਉਮਰਾਂ ਦੇ ਵਿੱਚ ਸਾਡੇ ਲਈ ਸ਼ਹਾਦਤਾਂ ਦੇ ਗਏ, 9 ਸਾਲ ਦੀ ਉਮਰ ਦੇ ਵਿੱਚ, 11 ਸਾਲ ਦੀ ਉਮਰ ਦੇ ਵਿੱਚ ਉਹ ਛੋਟੇ ਬੱਚੇ ਜਿਹੜੇ ਉਹ ਸਾਡੇ ਬਾਬੇ ਸਾਡੇ ਤੋਂ ਵੱਡੇ ਹੋ ਗਏ ਜਦੋਂ ਸ਼ਹਾਦਤਾਂ ਦਿੱਤੀਆਂ। ਉਸ ਵੇਲੇ ਜਦੋਂ ਔਰੰਗਜ਼ੇਬ ਇਹ ਕਹਿੰਦਾ ਹੈ ਕਿ ਤੁਸੀਂ ਈਨ ਕਬੂਲ ਲਓ, ਸਾਡਾ ਧਰਮ ਕਬੂਲ ਲਓ, ਤੁਸੀਂ ਖਿਡੌਣੇ ਲੈ ਲਓ, ਤੁਹਾਨੂੰ ਲਾਲਚ ਦਿੱਤੇ ਗਏ, ਪੈਸਿਆਂ ਦੇ ਲਾਲਚ ਦਿੱਤੇ ਗਏ, ਖਾਣੇ ਦੇ ਲਾਲਚ ਦਿੱਤੇ ਗਏ, ਪਰ ਉਹਨਾਂ ਸਾਡੇ ਸਾਹਿਬਜ਼ਾਦਿਆਂ ਨੇ, ਉਸ ਉਮਰ ਦੇ ਸਾਡੇ ਸਾਹਿਬਜ਼ਾਦਿਆਂ ਨੇ ਈਨ ਨਾ ਮੰਨੀ, ਸ਼ਹਾਦਤਾਂ ਦੇ ਦਿੱਤੀਆਂ, ਆਪਦੇ ਆਪ ਨੂੰ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਪਰ ਇਹ ਜਿਹੜਾ ਅਸੀਂ ਕਹੀਏ ਵੀ ਇਤਿਹਾਸ ਹੈ ਸਾਡਾ, ਜਿਹਦੇ ਨਾਲ ਅੱਜ ਦੀ ਜਵਾਨੀ ਦਾ ਜੁੜਨਾ ਬਹੁਤ ਲਾਜ਼ਮੀ ਤੇ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਉਹ ਸ਼ਹੀਦਾਂ ਦੀ ਧਰਤੀ ਤੇ ਖੜੇ ਹਾਂ ਜਿੱਥੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਸ਼ਹਾਦਤ ਹੋਈ ਸੀ। ਉਸ ਦਵਾਰ ਦੇ ਸਾਹਮਣੇ ਖੜੇ ਹਾਂ ਇਸ ਟਾਈਮ fatehgarh sahib ਦੇ, ਜਿੱਥੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਮੱਥਾ ਟੇਕਣ ਆਈ ਹੋਈ ਹੈ, ਦਰਸ਼ਨ ਕਰਨ ਆਈ ਹੋਈ ਹੈ। ਅੱਜ ਨਗਰ ਕੀਰਤਨ ਵੀ ਇੱਥੇ ਸਜਾਏ ਗਏ ਨੇ। ਇਹ ਧਰਤੀ ਉਹੀ ਧਰਤੀ ਆ ਜਿੱਥੇ ਕਿਹਾ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਆ, ਜਿੱਥੇ ਇੰਨੇ ਸਿੱਕੇ ਦੇ ਕੇ ਸ਼ਹਾਦਤਾਂ ਦਵਾਈਆਂ ਗਈਆਂ ਗੁਰੂ ਮਹਾਰਾਜ ਦੇ ਸੰਸਕਾਰ ਲਈ, ਜਿਹੜੇ ਬੱਚੇ ਸੀਗੇ ਉਹਨਾਂ ਦੇ ਸੰਸਕਾਰ ਲਈ। ਇਹ ਉਹ ਧਰਤੀ ਆ, ਇੱਥੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਦਰਸ਼ਨ ਦਿਦਾਰੇ ਕਰਨ ਆਈ ਹੋਈ ਹੈ, ਇੱਥੇ ਮੱਥਾ ਟੇਕਣ ਆਈ ਹੋਈ ਆ। ਇਸ ਥਾਂ ਦੇ ਉੱਤੇ ਜੇ ਅਸੀਂ ਚਾਰੇ ਤਰਫ ਦੇਖੀਏ ਸੰਗਤ ਹੈ, ਕੇਸਰੀਆਂ ਦਸਤਾਰਾਂ ਨੇ ਸਿਰਾਂ ਦੇ ਉੱਤੇ, ਸਾਰੀ ਸੰਗਤ ਦਰਸ਼ਨਾਂ ਲਈ ਆਈ ਹੋਈ ਆ। ਇੱਥੇ ਪਿੱਛੇ ਸਾਡੇ ਗੁਰੂ ਘਰ ਆ, ਉਸ ਗੁਰੂ ਘਰ ਦੇ ਦਰਸ਼ਨਾਂ ਲਈ ਅੱਜ ਸੰਗਤ ਜਿਹੜੀ ਨਤਮਸਤਕ ਆਈ ਹੈ। ਜੈਕਾਰੇ ਲੱਗ ਰਹੇ ਨੇ। ਸਾਹਮਣੇ ਦੀਵਾਰ ਹੈ ਫਤਿਹਗੜ੍ਹ ਸਾਹਿਬ, ਸਰਹੰਦ ਦੇ ਕੋਲ ਸ੍ਰੀ ਗੁਰੂ ਫਤਿਹਗੜ੍ਹ ਸਾਹਿਬ ਆ, ਬਾਬਾ ਬੰਦਾ ਸਿੰਘ ਬਹਾਦਰ ਇਹ ਗੇਟ ਹੈ। ਇਹ ਤੋਂ ਅੱਗੇ ਗੁਰਦੁਆਰਾ ਸਾਹਿਬ ਸ਼ੁਰੂ ਹੋ ਜਾਂਦਾ ਤੇ ਗੁਰਦੁਆਰੇ ਦੇ ਵਿੱਚ ਉਹੀ ਦੀਵਾਰ ਹੈ ਜਿੱਥੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ 9 ਸਾਲ ਦੀ ਤੇ 11 ਸਾਲ ਦੀ ਉਮਰ ਦੇ ਵਿੱਚ ਸਾਡੇ ਬਾਬਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਚਿਣਿਆ ਗਿਆ ਸੀ। ਇਹ ਉਸ ਥਾਂ ਦੇ ਉੱਤੇ ਅੱਜ ਲੋਕ ਨਤਮਸਤਕ ਹੋਣ ਆਏ ਹੋਏ ਨੇ ਤੇ ਬਾਕੀ ਹੋਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਦੀਦਾਰੇ ਕਰਾਵਾਂਗੇ ਇੱਥੋਂ ਦੇ। ਧੰਨਵਾਦ ਜੀ।
ਟਾਈਮ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਜਿਹੜਾ ਨਗਰ ਕੀਰਤਨ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਜਾਣਾ ਸੀ। ਉੱਥੇ ਦੀ ਮੌਕੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਪਾਲਕੀ ਸਾਹਿਬ ਦੀ ਜੇ ਕਹੀਏ ਵੀ ਸਾਡੇ ਮੂਹਰੇ ਉਹ ਜਾ ਰਹੀ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਦਰਸ਼ਨ ਕਰਨ ਆਈ ਹੋਈ ਹੈ, ਦਰਸ਼ਨ ਕਰ ਰਹੀ ਹੈ। ਕੇਸਰੀਆਂ ਪੱਗਾਂ ਤੇ ਝੂਲਦੇ ਨਿਸ਼ਾਨ ਹਨਾ, ਇਹ ਜਿਹੜੀ ਪੰਜਾਬ ਦਾ ਜਿਹੜਾ ਇਹ ਦ੍ਰਿਸ਼ ਹੈ ਤੁਸੀਂ ਅੱਜ ਇੱਥੇ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ। ਜਿਹੜੇ ਉਹ ਸਾਡੇ ਬਾਬੇ ਜਿਹੜੀ ਛੋਟੀਆਂ ਉਮਰਾਂ ਦੇ ਵਿੱਚ ਸਾਡੇ ਲਈ ਸ਼ਹਾਦਤਾਂ ਦੇ ਗਏ, 9 ਸਾਲ ਦੀ ਉਮਰ ਦੇ ਵਿੱਚ, 11 ਸਾਲ ਦੀ ਉਮਰ ਦੇ ਵਿੱਚ ਉਹ ਛੋਟੇ ਬੱਚੇ ਜਿਹੜੇ ਉਹ ਸਾਡੇ ਬਾਬੇ ਸਾਡੇ ਤੋਂ ਵੱਡੇ ਹੋ ਗਏ ਜਦੋਂ ਸ਼ਹਾਦਤਾਂ ਦਿੱਤੀਆਂ। ਉਸ ਵੇਲੇ ਜਦੋਂ ਔਰੰਗਜ਼ੇਬ ਇਹ ਕਹਿੰਦਾ ਹੈ ਕਿ ਤੁਸੀਂ ਈਨ ਕਬੂਲ ਲਓ, ਸਾਡਾ ਧਰਮ ਕਬੂਲ ਲਓ, ਤੁਸੀਂ ਖਿਡੌਣੇ ਲੈ ਲਓ, ਤੁਹਾਨੂੰ ਲਾਲਚ ਦਿੱਤੇ ਗਏ, ਪੈਸਿਆਂ ਦੇ ਲਾਲਚ ਦਿੱਤੇ ਗਏ, ਖਾਣੇ ਦੇ ਲਾਲਚ ਦਿੱਤੇ ਗਏ, ਪਰ ਉਹਨਾਂ ਸਾਡੇ ਸਾਹਿਬਜ਼ਾਦਿਆਂ ਨੇ, ਉਸ ਉਮਰ ਦੇ ਸਾਡੇ ਸਾਹਿਬਜ਼ਾਦਿਆਂ ਨੇ ਈਨ ਨਾ ਮੰਨੀ, ਸ਼ਹਾਦਤਾਂ ਦੇ ਦਿੱਤੀਆਂ, ਆਪਦੇ ਆਪ ਨੂੰ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਪਰ ਇਹ ਜਿਹੜਾ ਅਸੀਂ ਕਹੀਏ ਵੀ ਇਤਿਹਾਸ ਹੈ ਸਾਡਾ, ਜਿਹਦੇ ਨਾਲ ਅੱਜ ਦੀ ਜਵਾਨੀ ਦਾ ਜੁੜਨਾ ਬਹੁਤ ਲਾਜ਼ਮੀ ਤੇ ਜ਼ਰੂਰੀ ਹੈ।